ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਫਰਵਰੀ ਦੇ ਤਾਪਮਾਨ ਦਾ ਪ੍ਰਭਾਵ ਜਿਹੜਾ ਝਾੜ ਦੇ ਉੱਤੇ ਅਤੇ ਇੱਕ ਦੋ ਸਵਾਲ ਹੋਰ। ਕਈ ਥਾਵਾਂ 'ਤੇ ਕਿਸਾਨ ਵੀਰਾਂ ਦਾ ਸਵਾਲ ਹੈ, ਪੱਤੇ ਕਣਕ ਦੇ ਰੋਲ ਹੋ ਰਹੇ ਆ ਅਤੇ ਜਾਂ ਪਾਣੀ ਬਾਰੇ। ਪਾਣੀ ਬਾਰੇ ਆਪਾਂ ਵੱਖਰੀ ਡਿਟੇਲ 'ਚ ਵੀ ਵੀਡੀਓ ਪਾਵਾਂਗੇ। ਮੇਨ ਹੈਗਾ ਜਿਹੜਾ ਟੈਂਪਰੇਚਰ ਦਾ ਅਸਰ, ਜਿਹੜਾ ਹੁਣ ਮੌਸਮ ਜਾ ਰਿਹਾ, ਤਾਪਮਾਨ ਜਾ ਰਿਹਾ ਅਤੇ ਅੱਜ ਬਾਰਾਂ ਫਰਵਰੀ ਹੋ ਗਈ ਆ। ਤਾਪਮਾਨ ਆ ਜਿਹੜਾ ਅਜੇ ਵੀ ਠੀਕ ਜਾ ਰਿਹਾ ਅਤੇ ਜੇ ਇਸੇ ਤਰ੍ਹਾਂ ਧੁੱਪਾਂ ਲੱਗਦੀਆਂ ਤਾਂ ਹੋ ਸਕਦਾ ਹੈ ਜਿਹੜਾ ਆਉਣ ਵਾਲੇ ਐਤਵਾਰ ਤੱਕ, ਸੰਡੇ ਤੱਕ ਜਿਹੜਾ ਚੌਵੀ ਪੱਚੀ ਤੱਕ ਪਹੁੰਚੂਗਾ। ਅੱਜ ਵੀ ਜਿਹੜਾ ਹੈਗਾ ਕੇਰਾਂ ਬਾਈ 'ਤੇ ਚਲਿਆ ਗਿਆ ਸੀਗਾ ਅਤੇ ਅੱਜ ਵੀਹ 'ਤੇ ਫੇਰ ਆ ਗਿਆ। ਥੋੜ੍ਹੀ ਜਿਹੀ ਮਾੜੀ ਮੋਟੀ ਬੱਦਲਵਾਈ ਬਣੀ ਅਤੇ ਹਵਾ ਚੱਲਣ ਨਾਲ ਜਿਹੜਾ ਟੈਂਪਰੇਚਰ ਡਾਊਨ ਆ ਗਿਆ। ਪਿਛਲੇ ਦੋ ਸਾਲਾਂ ਦੇ ਵਿੱਚ ਟੈਂਪਰੇਚਰ ਨੇ, ਖਾਸ ਤੌਰ 'ਤੇ ਫਰਵਰੀ ਵਾਲੇ ਤਾਪਮਾਨ ਨੇ, ਕਿਉਂਕਿ ਇਸ ਮਹੀਨੇ ਜਿਹੜੀਆਂ ਫਸਲਾਂ, ਕਣਕ ਦੀ ਫਸਲ ਖਾਸ ਤੌਰ 'ਤੇ ਸਮੇਂ ਸਿਰ ਬੀਜੀ ਹੋਈ ਜਿਹੜੀ ਜਾਂ ਨਵੰਬਰ ਦੇ ਸ਼ੁਰੂ ਵਾਲੀ, ਉਹ ਜਿਹੜੀ ਨਿਸਾਰੇ 'ਤੇ ਹੁੰਦੀ ਆ, ਨਿਸਾਰਾ ਕਰ ਲੈਂਦੀ ਹੈ। ਉਹ ਤੋਂ ਬਾਅਦ ਫਲਾਵਰਿੰਗ ਹੋਣੀ ਆ ਅਤੇ ਦੋਧਾ ਭਰਨਾ ਸ਼ੁਰੂ ਹੋ ਜਾਂਦਾ। ਜੇ ਟੈਂਪਰੇਚਰ ਇਸ ਮਹੀਨੇ ਅੱਪ ਰਹਿੰਦਾ ਤਾਂ ਉਹ ਚੀਜ਼ ਦਾ ਫਸਲ ਦੀ ਮਚਿਓਰਟੀ 'ਤੇ, ਫਸਲ ਦੇ ਨਿਸਾਰੇ 'ਤੇ, ਉਹ ਤੋਂ ਬਾਅਦ ਦੋਧਾ ਭਰਨਾ ਜਿਹੜਾ ਉਹ ਟਾਈਮ ਪੀਰੀਅਡ ਆ ਜਿਹੜਾ ਉਹ ਘੱਟ ਜਾਂਦਾ। ਜੇ ਟੈਂਪਰੇਚਰ ਇੱਕਦਮ ਅੱਪ ਹੋਣ ਲੱਗ ਪਏ ਤਾਂ ਉਸ ਚੀਜ਼ ਨੂੰ ਫਸਲ ਆ ਜਿਹੜੀ ਉਹ ਸੈਂਸਟਿਵ ਹੁੰਦੀ ਹੈ ਅਤੇ ਉਹ ਉਹ ਜਿਹੜੀ ਕੋਸ਼ਿਸ਼ ਕਰਦੀ ਕਿ ਜਲਦੀ ਆਪਦਾ ਜਿਹੜਾ ਜੀਵਨ ਚੱਕਰ ਉਹ ਉਸ ਟਾਈਮ ਨੂੰ ਪੂਰਾ ਕਰੇ, ਦਾਣਾ ਜਿਹੜਾ ਜਲਦੀ ਜਲਦੀ ਭਰਾ ਭਰ ਕੇ ਅਤੇ ਜਿਹੜਾ ਪਕਾਲ ਨੂੰ ਜਾਵੇ। ਅਤੇ ਉਹ ਜਦੋਂ ਉਹ ਸਮਾਂ ਘੱਟਦਾ, ਖਾਸ ਤੌਰ 'ਤੇ ਦਾਣਾ ਭਰਨ ਵਾਲਾ, ਤਾਂ ਉਹਦਾ ਝਾੜ 'ਤੇ ਅਸਰ ਪੈਂਦਾ। ਦਾਣਾ ਹੌਲਾ ਪੈ ਜਾਂਦਾ, ਬਰੀਕ ਪੈ ਜਾਂਦਾ, ਹੌਲਾ ਪੈ ਜਾਂਦਾ, ਉਹਦੇ ਨਾਲ ਝਾੜ 'ਤੇ ਸਿੱਧਾ ਅਸਰ ਪੈ ਜਾਂਦਾ। ਇਸ ਵਾਰ ਜਿਹੜਾ, ਕਿਉਂਕਿ ਪਿਛਲੇ ਸਾਲ ਵੀ ਖਾਸ ਤੌਰ 'ਤੇ ਜੇ ਗੱਲ ਕਰੀਏ ਤਾਂ ਫਰਵਰੀ ਦੇ ਸ਼ੁਰੂ ਦੇ ਵਿੱਚ ਹੀ ਤਾਪਮਾਨ ਚੌਵੀ ਦੇ ਨੇੜੇ ਤੇੜੇ ਜਿਹੜਾ ਪਹੁੰਚ ਗਿਆ ਸੀਗਾ ਅਤੇ ਅੱਧ ਤੱਕ ਤਾਂ ਪੱਚੀ ਵੀ ਕ੍ਰੋਸ ਕਰ ਗਿਆ ਸੀ। ਉਦੋਂ ਬਾਅਦ ਫਿਰ ਕਾਰਨ ਬਣਦਾ, ਜਿੰਨਾ ਟੈਂਪਰੇਚਰ ਜਲਦੀ ਅਪ ਹੁੰਦਾ ਅਤੇ ਉਨਾ ਛੇ ਬਾਅਦ 'ਚੋਂ ਫਿਰ ਇਹ ਖਦਸ਼ਾ ਰਹਿੰਦਾ ਕਿ ਮੌਸਮ ਦੇ ਵਿੱਚ ਬਹੁਤ ਵੱਡੀ ਤਬਦੀਲੀ ਆਈ, ਮੀਂਹ, ਗੜੇਮਾਰੀ, ਹਨੇਰੀ, ਕਿਉਂਕਿ ਜਿੰਨਾ ਟਾ ਟੈਂਪਰੇਚਰ ਇੱਕ ਤਰ੍ਹਾਂ ਅੱਪ ਜਾਊਗਾ ਤਾਂ ਉਹਦੇ ਨਾਲ ਮੌਸਮ ਦੇ ਵਿੱਚ ਵੀ ਉਨੀ ਗੜਬੜੀ ਹੁੰਦੀ ਹੈ। ਇਸ ਵਾਰ ਦਾ ਜਿਹੜੀ ਪਰਮਾਤਮਾ ਦੀ ਕਿਰਪਾ ਕਿ ਮੌਸਮ ਅਜੇ ਤੱਕ ਜਿਹੜਾ ਤਾਪਮਾਨ ਆ ਬਹੁਤ ਫੇਵਰੇਬਲ, ਬਹੁਤ ਜਿਹੜਾ ਸੁਹਾਵਣਾ ਕਣਕ ਦੀ ਫਸਲ ਵਾਸਤੇ, ਹੋਰ ਫਸਲਾਂ ਵਾਸਤੇ ਜਾ ਰਿਹਾ। ਰਾਤ ਨੂੰ ਬਹੁਤ ਵਧੀਆ ਠੰਡ ਪੈਂਦੀ ਹੈ ਅਤੇ ਦਿਨ ਸਮੇਂ ਜਿਹੜਾ ਹੈਗਾ ਨਿੱਘੀ ਨਿੱਘੀ ਧੁੱਪ ਲੱਗਦੀ ਹੈ। ਅਜੇ ਤੱਕ ਦਾ ਜਿਹੜਾ ਤਾਪਮਾਨ ਆ ਉਹ ਫਸਲ ਦੇ ਚੰਗੇ ਵਧੀਆ ਝਾੜ ਲਈ ਅਤੇ ਜਿਹੜੀਆਂ ਮਾੜੀਆਂ ਮੋਟੀਆਂ ਕਣਕਾਂ ਦੀ ਪਲੱਤਣ ਪਈ ਸੀ, ਪੀਲਾਪਣ ਪਿਆ ਸੀ, ਖਾਸ ਤੌਰ 'ਤੇ ਪਛੇਤੀਆਂ ਕਣਕਾਂ ਦੀ ਗੱਲ ਕਰੀਏ ਜਾਂ ਕਈ ਕਣਕਾਂ ਦਾ ਵਾਧਾ ਨਹੀਂ ਹੋਇਆ, ਤਾਂ ਉਹਨਾਂ ਵਾਸਤੇ ਵੀ ਬਹੁਤ ਵਧੀਆ, ਕਿਉਂਕਿ ਇਹਦੇ ਵਿੱਚ ਫੋਟੋਸਿੰਥੈਸਿਸ ਪ੍ਰੋਪਰ ਹੋਣੀ ਹੈ, ਟੈਂਪਰੇਚਰ ਵੀ ਫੇਵਰੇਬਲ ਹੈ ਅਤੇ ਫਸਲ ਦੇ ਝਾੜ 'ਤੇ ਪੋਜ਼ੀਟਿਵ ਇਫੈਕਟ ਇਸ ਚੀਜ਼ ਦਾ ਪਊਗਾ। ਅਤੇ ਜਦੋਂ ਇਹ ਟੈਂਪਰੇਚਰ ਥੋੜ੍ਹਾ ਜਿਹਾ ਜਿਵੇਂ ਵੀਹ ਤੋਂ ਕ੍ਰੋਸ ਜਾਂ ਕਰਦਾ, ਇੱਕੀ, ਬਾਈ, ਤੇਈ ਜਾਂ ਪੱਚੀ ਤੱਕ ਵੀ ਜਾਂਦਾ, ਤਾਂ ਫਿਰ ਕਈ ਜਿਹੜੀਆਂ ਵਰਾਇਟੀਆਂ ਉਹਨਾਂ ਦਾ ਕਰੈਕਟਰ ਹੁੰਦਾ ਕਿ ਉਹ ਪੱਤੇ ਆਪਦੇ ਦੁਪਹਿਰ ਵੇਲੇ ਗੋਲ ਕਰਨ ਲੱਗ ਪੈਂਦੀਆਂ।
ਉਹ ਤੋਂ ਕਿਸੇ ਕਿਸਮ ਦੀ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ, ਉਹ ਵਰਾਇਟਲ ਕਰੈਕਟਰ ਹੁੰਦਾ। ਉਹਦਾ ਮਤਲਬ ਇਹ ਨਹੀਂ ਹੁੰਦਾ ਕਿ ਕਣਕ ਆ ਜਿਹੜੀ ਉਹ ਪਾਣੀ ਮੰਗਣ ਲੱਗ ਪਈ, ਖਾਸ ਤੌਰ 'ਤੇ ਜੇ ਗੋਭ 'ਚ ਵੀ ਹੋਵੇ ਜਾਂ ਨਸਾਰੇ 'ਤੇ ਹੋਵੇ, ਉਹ ਵਰਾਇਟਲ ਕਰੈਕਟਰ ਹੁੰਦਾ। ਜਿਹੜਾ ਪਾਣੀ ਆ, ਪਾਣੀ ਆਪਾਂ ਆਪਦਾ ਵੱਤਰ ਖ ਖੇਤ ਦਾ ਦੇਖ ਕੇ, ਮੀਂਹ ਤੁਹਾਡੇ ਏਰੀਏ 'ਚ ਕਿੰਨਾ ਪਿਆ, ਕਿਉਂਕਿ ਪਿਛਲੇ ਮਹੀਨੇ ਜਿਹੜੀਆਂ ਧੁੰਦਾਂ ਪਈਆਂ ਨੇ, ਖਾਸ ਤੌਰ 'ਤੇ ਜਨਵਰੀ ਦੇ ਮਹੀਨੇ ਦੇ ਵਿੱਚ ਧੁੰਦਾਂ ਬਹੁਤ ਜ਼ਿਆਦਾ ਪੈਂਦੀਆਂ ਰਹੀਆਂ ਨੇ ਅਤੇ ਤਰੇਲ ਬਹੁਤ ਪੈਂਦੀ ਰਹੀ, ਤਾਂ ਉਸ ਚੀਜ਼ ਨੇ ਜਿਹੜਾ ਹੈਗਾ ਮੋਇਸਚਰ ਆ ਜਿਹੜਾ ਉਹ ਪ੍ਰੋਪਰ ਫਸਲ ਦੇ ਵਿੱਚ ਮੇਨਟੇਨ ਰੱਖਿਆ। ਉਹ ਚੀਜ਼ ਦਾ ਉਹਨੇ ਜਿਹੜੀ ਹੈਗੀ ਆ ਸਾਡੇ ਜਿਹੜੀ ਪਾਣੀ ਦਾ ਫੈਸਲਾ ਪਾਣੀ ਲਾਉਣ ਦਾ, ਖਾਸ ਤੌਰ 'ਤੇ ਜਿਵੇਂ ਗੋਭ 'ਤੇ ਜਾਂ ਨਸਾਰੇ 'ਤੇ ਕਹੀਏ, ਕਿਉਂਕਿ ਆਮ ਤੌਰ 'ਤੇ ਇਸ ਟਾਈਮ 'ਤੇ ਪਾਣੀ ਦੀ ਬੜੀ ਜ਼ਰੂਰਤ ਹੁੰਦੀ ਹੈ, ਪਰ ਉਸ ਚੀਜ਼ ਨੂੰ ਵੀ ਅੱਗੇ ਪਿੱਛੇ ਕੀਤਾ ਕਿਉਂਕਿ ਮੋਇਸਚਰ ਪੂਰਾ ਪ੍ਰੋਪਰ ਮਿਲਦਾ ਰਿਹਾ, ਧੁੱਪਾਂ ਲੱਗੀਆਂ ਨਹੀਂ ਹੈ, ਨਾਲ ਮੀਂਹ ਪੈ ਗਿਆ। ਅਤੇ ਜਿੱਥੇ ਵੀ ਭਾਰੀ ਕਣਕ ਆ, ਖਾਸ ਤੌਰ 'ਤੇ ਇਹਦੇ ਬਾਰੇ ਡਿਟੇਲ 'ਚ ਵੀ ਮੈਂ ਵੀਡੀਓ ਸਾਂਝੀ ਕਰ ਦੂੰਗਾ ਕਿ ਉੱਥੇ ਆਪਾਂ ਗਿੱਲੇ ਵੱਤਰ ਦੇ ਵਿੱਚ ਪਾਣੀ ਲਾਉਣਾ ਹੁੰਦਾ, ਜਿਵੇਂ ਪਿਛਲੀਆਂ ਪਿਛਲੀ ਵਾਰ ਵੀ ਆਪਾਂ ਜਿਹੜੇ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਦੇ ਰਹੇ। ਅਤੇ ਖੁਸ਼ਕ ਆਪਾਂ ਖੁਸ਼ਕ ਨਹੀਂ ਬਾਹਲਾ ਖੇਤ ਹੋਣ ਦੇਣਾ ਹੁੰਦਾ, ਪਰ ਜਿਵੇਂ ਜਿਵੇਂ ਜਦੋਂ ਫਸਲ ਆ ਜਿਹੜਾ ਆਪਾਂ ਪਾਣੀ ਟਰਮੀਨੇਟ ਕਰਤਾ, ਫਿਰ ਜੇ ਆਪਾਂ ਨੂੰ ਇੱਕ ਪਾਣੀ ਜੇ ਲਾਸਟ ਵਾਲਾ ਖਾਸ ਤੌਰ 'ਤੇ ਗਿੱਲੇ ਵੱਤਰ ਹੀ ਮੋੜਨਾ, ਅਤੇ ਜੇ ਆਪਾਂ ਚੜ੍ਹਾ ਕੇ ਪਾਣੀ ਫੇਰ ਲਾ ਤਾ, ਆਪਣਾ ਪਾਣੀ ਦਾ ਡਿਸੀਜਨ ਲਾਉਣ ਦਾ ਗਲਤ ਹੋ ਗਿਆ, ਤਾਂ ਫੇਰ ਕਣਕ ਉਹ ਡਿੱਗ ਪੈਂਦੀ ਆ ਅਤੇ ਕਣਕ 'ਤੇ ਮਾੜਾ ਪ੍ਰਭਾਵ ਪੈਂਦਾ, ਫੇਰ ਝਾੜ ਘੱਟ ਜਾਂਦਾ। ਪਾਣੀ ਆਪਾਂ ਗਿੱਲੇ ਵੱਤਰ ਲਾਈਏ, ਸਹੀ ਸਮੇਂ 'ਤੇ ਲਾਈਏ, ਫੇਰ ਭਾਵੇਂ ਇੱਕ ਪਾਣੀ ਘੱਟ ਵੀ ਲੱਗੇ ਤਾਂ ਉਹ ਚੀਜ਼ ਹੈ ਜਿਹੜੀ ਉਹ ਮੌਸਮ ਉਹ ਜਿਹੜਾ ਕਣਕ ਦੇ ਉੱਤੇ ਪੋਜ਼ੀਟਿਵ ਇਫੈਕਟ ਕਰੂਗੀ। ਪਰ ਜੇ ਆਪਾਂ ਜਲਦੀ ਟਰਮੀਨੇਟ ਕਰਤਾ, ਫਿਰ ਆਪਾਂ ਜਿਹੜਾ ਕੁਛ ਟਾਈਮ ਬਾਅਦ ਫੈਸਲਾ ਲੈਂਦੇ ਕਿ ਪਾਣੀ ਲਾ ਦਈਏ, ਉਹ ਚੀਜ਼ ਦਾ ਮਾੜਾ ਪ੍ਰਭਾਵ ਪੈਂਦਾ। ਕੁੱਲ ਮਿਲਾ ਕੇ ਜਿਹੜਾ ਮੌਸਮ ਹੈ ਉਹ <clears throat> ਫਸਲ ਵਾਸਤੇ ਬਹੁਤ ਸ਼ਾਨਦਾਰ ਜਾ ਰਿਹਾ, ਚੰਗੇ ਝਾੜ ਦੀ ਆਸ ਹੈ। ਧੰਨਵਾਦ।